ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਛੀ ਟੀਵੀ ਨਵੇਂ ਚੈਨਲ ਤੇ ਆਪ ਸਾਰਿਆਂ ਦਾ ਗੁਰਮੁਖ ਪਿਆਰੋ ਸਵਾਗਤ ਹੈ। ਜਿਹੜੇ ਵੀ ਦੇਸ਼ ਵਿਦੇਸ਼ ਵਿੱਚ ਸੰਗਤਾਂ, ਗੁਰਮੁਖ ਪਿਆਰੋ, ਗੁਰਮੁਖ ਪਿਆਰੋ ਤੁਸੀਂ ਸਾਰੇ ਬੈਠੇ ਹੋ, ਸਾਰਿਆਂ ਦਾ ਧੰਨਵਾਦ, ਜੀ ਆਇਆਂ ਨੂੰ। ਨਵੇਂ ਚੈਨਲ ਅੱਛੀ ਟੀਵੀ ਤੇ ਸਾਰਿਆਂ ਦਾ ਸਵਾਗਤ ਹੈ। ਜਿੰਨੇ ਵੀ ਸਬਸਕ੍ਰਾਈਬ ਹੋ, ਉਹਨਾਂ ਨੂੰ ਬੇਨਤੀ ਹੈ ਕਿ ਦਸ ਦਾ ਨਵਾਂ ਚੈਨਲ ਹੈ, YouTube ਤੇ ਲਾਈਵ ਪ੍ਰਮੋਸ਼ਨ ਚੱਲ ਰਹੀ ਹੈ। ਸੋ ਬੇਨਤੀ ਹੈ ਦੇਸ਼ ਵਿਦੇਸ਼ ਵਿੱਚ ਵਸਦੇ ਵੀਰਾਂ ਕਿ ਦਾਸ ਲਾਈਵ ਹੋਇਆ, ਸਾਰੇ ਜੁੜਨ ਦੀ ਕਿਰਪਾਲਤਾ ਕਰੋ। ਸੋ ਇਸ ਚੈਨਲ ਨੂੰ ਵੀ ਗੁਰਮੁਖ ਪਿਆਰੋ ਵੱਧ ਤੋਂ ਵੱਧ ਪਿਆਰ ਬਖਸ਼ਿਸ਼ ਬਖਸ਼ਿਸ਼ ਕਰਿਓ, ਕਿਉਂਕਿ ਦਾਸ ਦਾ ਇੱਕ ਚੈਨਲ ਹੈ ਅਕਾਲ ਟੀਵੀ, ਉਹ ਤੇ ਵੀ ਤੁਸੀਂ ਸਾਰੇ ਜੁੜਦੇ ਹੋ। ਇਹ ਚੈਨਲ ਤੇ ਤੁਹਾਨੂੰ ਹਰ ਇੱਕ ਤਰ੍ਹਾਂ ਦਾ ਰੰਗ ਗੁਰਮੁਖ ਪਿਆਰੋ ਮਿਲਿਆ ਕਰੇਗਾ। ਸੋ ਜਿਹੜੇ ਚੈਨਲ ਤੇ ਨਵੇਂ ਹੋ, ਉਹਨਾਂ ਨੂੰ ਭਾਈ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰਿਓ। ਹਾਂਜੀ, ਜੋ ਅੱਜ ਆਪਾਂ ਕਿਸੇ ਵਿਸ਼ੇ ਤੇ ਗੱਲਬਾਤ ਕਰਨੀ ਹੈ ਮਨ ਦੀ ਸ਼ਾਂਤੀ ਵਾਸਤੇ, ਮਨ ਨੂੰ ਗੁਰਮੁਖ ਪਿਆਰੋ ਸ਼ਾਂਤ ਕਿਵੇਂ ਰੱਖਿਆ ਜਾਵੇ, ਇਹ ਜ਼ਿੰਦਗੀ ਵਿੱਚ ਬਹੁਤ ਵੱਡੇ ਸਵਾਲ ਨੇ। ਮਨ ਨੂੰ ਸ਼ਾਂਤ ਰੱਖ ਰੱਖਣ ਦੇ ਲਈ ਸਭ ਤੋਂ ਜ਼ਰੂਰੀ ਹੈ ਜਿੰਨੀ ਕੁ ਆਪਣੀ ਪੋਜੀਸ਼ਨ ਹੋਵੇ, ਓਨਾ ਕੁ ਆਪਾਂ ਕੰਮ ਕਰੀਏ। ਦੂਜਾ, ਕਿਸੇ ਲਈ ਅੰਦਰ ਬਦਲੇ ਦੀ ਭਾਵਨਾ ਨਾ ਰੱਖੀਏ ਕਿ ਅਸੀਂ ਕਿਸੇ ਨੂੰ ਹਰਾਉਣਾ ਹੈ, ਉਹਨੂੰ ਅਸੀਂ ਪਿੱਛੇ ਡੇਗਣਾ। ਤੀਜਾ ਜਿਹੜਾ ਜ਼ਿੰਦਗੀ ਵਿੱਚ ਨੁਕਤਾ ਹੈ ਸ਼ਾਂਤ ਰਹਿਣ ਦਾ, ਜੋ ਆਪਣੇ ਕੋਲ ਹੈ ਉਹਦੇ ਵਿੱਚ ਖੁਸ਼ ਰਹੀਏ, ਸੰਤੁਸ਼ਟ ਰਹੀਏ। ਸੋ ਲਾਈਵ ਪ੍ਰਮੋਸ਼ਨ ਹੈ, ਲਾਈਵ ਵੀਡੀਓ ਹੈ ਤੇ ਬੇਨਤੀ ਹੈ ਜਿਹੜੇ ਸਬਸਕ੍ਰਾਈਬ ਹੋ ਉਹਨਾਂ ਨੂੰ ਬੇਨਤੀ ਹੈ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਇਹ ਦਾਸ ਦਾ ਨਵਾਂ ਚੈਨਲ ਹੈ, ਇਸ ਨੂੰ ਭਈ ਵੱਧ ਤੋਂ ਵੱਧ ਪਿਆਰ ਬਖਸ਼ਿਸ਼ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।